ਜਿਹੜੇ ਆ ਨੇ, ਆ ਵੀ ਜਗਦੇ ਆ ਕੁੱਤੀਆਂ ਜਿਹੀਆਂ।
ਹਾਂ ਹਾਂ, ਉਹ ਲੱਗੀਆਂ ਹੋਈਆਂ ਸਾਈਡਾਂ ਤੇ।
ਹਾਂ, ਉਹ ਸਾਈਡਾਂ ਦੀ ਉਹ ਜਗਦਾ।
ਉਹ ਜਗ ਪਿਆ।
ਇੱਧਰਲੀਆਂ ਮਤਲਬ ਕਮਰੇ 'ਚ ਜਗਦੀਆਂ।
ਹਾਂ। ਹਾਂਜੀ ਦੋਸਤੋ, ਅੱਜ ਤੁਹਾਨੂੰ ਬਾਈ ਦੀ ਕੋਠੀ ਦਿਖਾਉਣੇ ਆ। ਇਹ ਕੋਠੀਆਂ ਬਾਈ ਨੇ ਪਾਈਆਂ ਜਗਸੀਰ ਨੇ।
ਆਉਣਾ ਇੱਕ ਮਿੰਟ।
ਤੇ ਦੋ ਕੋਠੀਆਂ ਪਾਈਆਂ, ਇੱਕ ਇੱਧਰ ਤੇ ਇੱਕ ਇੱਧਰ। ਬਾਕੀ ਜਦੋਂ ਪੂਰੀ ਤਿਆਰ ਹੋ ਗਈ ਉਦੋਂ ਅੱਡ ਬਣਾਵਾਂਗੇ ਵੀਡੀਓ। ਇਹ ਤਾਂ ਅੱਜ ਅਸੀਂ ਖੜੇ ਖੜੇ ਚਲੋ ਮਹਾ ਇੰਨੀ ਕੁ ਬਣਾ ਲੈਂਦੇ ਆ। ਤੇ ਆਹ ਲਾਈਟਾਂ ਲੱਗੀਆਂ, ਅੰਦਰੋਂ ਵੀ ਦਿਖਾ ਕੇ ਲਿਆਉਣਾ ਬਾਈ ਮੈਂ ਲਾਈਟਾਂ ਜਿਹੜੀਆਂ ਚੱਲਦੀਆਂ ਨੇ। ਬਾਕੀ ਜਦੋਂ ਤਿਆਰ ਹੋ ਗਈ ਉਦੋਂ ਸਪੈਸ਼ਲ ਵੀਡੀਓ ਬਣਾਵਾਂਗੇ। ਹਜੇ ਤਾਂ ਕੰਮ ਚੱਲੀ ਜਾਂਦੇ ਆ ਬਾਕੀ ਸਾਰੇ, ਤੇ ਰੰਗ ਵਾਲੇ ਵੀ ਮਿਸਤਰੀ ਲੱਗੇ ਹੋਏ ਨੇ। ਆ ਜਾ ਪਵਿੱਤਰ, ਆ ਗਿਆ ਪਵਿੱਤਰ, ਆ ਗਿਆ। ਤੇ ਇੱਧਰ ਪੌੜੀਆਂ ਚੜ੍ਹਦੀਆਂ ਨੇ, ਬਾਥਰੂਮ ਤੇ ਹੂੰ ਇਹ ਲੱਗੂਗਾ ਪੁੱਤ ਹਜੇ ਸ਼ੀਸ਼ਾ, ਹਜੇ ਚੱਲੀ ਜਾਂਦਾ ਨਾ ਕੰਮ। ਹਜੇ ਤਾਂ ਬਹੁਤ ਕੰਮ ਰਹਿੰਦੇ ਨੇ ਕਰਨ ਵਾਲੇ। ਹਜੇ ਜਦੋਂ ਸਾਫ਼ ਸਫਾਈ ਹੋ ਗਈ ਫਿਰ ਉਦੋਂ ਅੱਡ ਬਣਾਵਾਂਗੇ ਵੀਡੀਓ। ਤੇ ਹਜੇ ਤਾਂ ਬਾਹਲੇ ਕੰਮ ਰਹਿੰਦੇ ਨੇ ਕਰਨ ਵਾਲੇ। ਫੇਰ ਸਾਫ਼ ਸਫਾਈ ਹੋਊਗੀ, ਫੇਰ ਪੂਰਾ ਸੋਹਣਾ ਲੱਗੂਗਾ। ਇੱਧਰ ਰਸੋਈ ਬਣਾਈ ਹੈ ਤੇ ਇਹ ਰਸੋਈ ਦੇ ਵਿੱਚ ਵੀ ਇਸ ਤਰ੍ਹਾਂ ਜਿਵੇਂ ਆਹ ਲਾਈਟ ਚੱਲਦੀ ਹੈ, ਇੱਧਰ ਵੀ ਉਹ ਲਾਈਟਾਂ ਚੱਲਦੀਆਂ ਨੇ ਉਹ। ਫੇਰ ਤੁਹਾਨੂੰ ਇੱਕ ਵਾਰੀ ਦੁਬਾਰੇ ਵੀਡੀਓ ਬਣਾਵਾਂਗੇ ਪੂਰੀ ਕੰਪਲੀਟ। ਅੱਜ ਤਾਂ ਅਸੀਂ ਊਂ ਚਲੋ ਥੋੜ੍ਹੀ ਜਿਹੀ ਦਿਖਾ ਦਿੰਦੇ ਹਾਂ ਵੀ। ਇੱਧਰ ਰਸੋਈ ਬਣਾਉਣੀ ਹੈ ਇੱਕ, ਇੱਥੇ ਰਸੋਈ ਆਹ ਬਣਾਤੀ। ਹਾਂ, ਇਹ ਆਰਜੀ ਤੌਰ 'ਤੇ ਵੀ ਰੋਜ਼ ਵਰਤਣ ਵਾਸਤੇ ਵੀ, ਜਾਂ ਕੋਈ ਵੀ ਇਹ ਜੇ ਚੁੱਲ੍ਹਾ ਵੀ ਬਣਾਉਣਾ ਹੈ, ਕੋਈ ਬਾਰਿਸ਼ ਦੇ ਵਿੱਚ ਲੋੜ ਆ ਮੀਂਹ ਕਣੀ 'ਚ, ਤਾਂ ਇੱਥੇ ਚੁੱਲ੍ਹਾ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਰਸੋਈ ਬਣਾਈ ਹੈ।
ਥੋੜਾ ਜਿਹਾ ਗਿੱਲੇ ਗਏ ਇੱਥੋਂ ਦੀ।
ਇੱਧਰ ਹੀ ਰਹਿ ਤੂੰ, ਮੈਂ ਆਉਣਾ ਗਾ, ਇੱਧਰ ਹੀ ਰਹਿ। ਬਾਕੀ ਇੱਧਰ ਬੈਕ ਸਾਈਡ ਤੇ ਬਰਾਂਡਾ ਬਣਾਇਆ ਹੈਗਾ ਲੰਮਾ, ਦੋਨੇ ਕੋਠੀਆਂ ਦੀ ਬੈਕ ਸਾਈਡ ਤੇ ਇਸ ਤਰ੍ਹਾਂ ਇਹ ਪੂਰਾ ਉਹ ਉੱਧਰ ਤੱਕ ਲੰਮਾ ਬਰਾਂਡਾ ਮੱਝਾਂ ਰੱਖਣ ਵਾਸਤੇ। ਤੇ ਉਹ ਪਰਲੇ ਸਾਈਡ ਤੇ ਇੱਕ ਸਾਈਡ ਤੇ ਉੱਧਰ ਸਾਹਮਣੇ ਤੂੜੀ ਵਾਸਤੇ ਲੰਮਾ ਬਣਾਤਾ ਤੇ ਦੋਨੇ ਕੋਠੀਆਂ ਇਕੱਠੀਆਂ ਹੀ ਨੇ। ਤੂੰ ਡਿੱਗਣਾ ਪਈ, ਪਹੁੰਚ ਕੇ ਆ ਜਾ, ਆ ਜਾ।
ਦੂਜੇ ਕਾ ਅਬੇ ਇਹ ਕਿਹੜਾ ਘਰ ਬਣਾਉਂਦੇ ਆ?
ਇਧਰੋਂ ਮਸ਼ੀਨ ਰੱਖਣ ਵਾਸਤੇ, ਕੱਪੜੇ ਧੋਣ ਵਾਲੀ ਮਸ਼ੀਨ ਰੱਖਣ ਨੂੰ ਬਣਾਇਆ ਨਾਲ ਇੱਕ। ਤੇ
ਇੱਕ ਜਗ੍ਹਾ ਤੇ ਦੋ ਦੋ ਘਰ ਨਾ ਚਾਰ ਚਾਰ ਘਰ, ਕਾਸੀ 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 ਕਾਸੀ, ਵੱਡੇ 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 ਪੱਥਰ, ਵੱਡੇ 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 ਪੱਥਰ, ਵੱਡੇ ਵੱਡੇ ਵੱਡੇ।
ਹੂੰ ਆਜੋ ਜੀ। ਇਹ ਬਾਈ ਨਾ ਕੋਠੀਆਂ ਦੇ ਵਿੱਚ ਰੰਗ ਦਾ ਕੰਮ ਕਰਦੇ ਨੇ, ਰੰਗ ਕਰਨ ਦਾ। ਕਿਹੜਾ ਪਿੰਡ ਆ ਬਾਈ ਆਪਣਾ? ਮਾਨਸਾ ਹੀ ਹੈ ਲੋਕਲ। ਤੇ ਕੀ ਨਾਮ ਆ ਤੁਹਾਡਾ? ਜੱਸੀ। ਇਹ ਬਾਈ ਦਾ ਨਾਮ ਹੈ ਰੂਸ਼ੀ, ਰੂਸ਼, ਜੱਸੀ ਰੂਸ਼। ਤੇ ਤੁਹਾਡਾ ਨਾਮ?
ਮੇਰਾ ਨਾਮ ਮੁੰਦਰੀ ਬਾਈ।
ਮੁੰਦਰੀ। ਤੇ ਰੰਗ ਕਰਨ ਦਾ ਕੰਮ ਕਰਦੇ ਆ। ਜੇ ਕਿਸੇ ਨੇ ਕੋਠੀ ਤੇ ਰੰਗ ਕਰਾਉਣਾ ਹੋਵੇ ਤਾਂ ਨੰਬਰ ਵੀ ਬੋਲ ਦਿਓ ਜੇ ਬੋਲਣਾ।
ਤਿਰਾਸੀ ਛੇ ਸੌ ਅੱਠ
ਤਿਰਾਸੀ ਛੇ ਸੌ ਅੱਠ ਤਿਰਾਨਵੇਂ ਅੱਠ ਸੌ ਤੇਈ, ਤਿਰਾਸੀ ਛੇ ਸੌ ਅੱਠ ਤਿਰਾਨਵੇਂ ਅੱਠ ਸੌ ਤੇਈ।
ਤਿਰਾਨਵੇਂ ਅੱਠ ਸੌ ਤੇਈ ਤਿਰਾਨਵੇਂ ਅੱਠ ਸੌ ਤੇਈ।
ਜੇ ਕਿਸੇ ਨੇ ਰੰਗ ਕਰਾਉਣਾ ਹੋਵੇ ਭਾਈ, ਮਾਨਸਾ ਸ਼ਹਿਰ 'ਚ ਰਹਿੰਦੇ ਨੇ ਤੇ ਰੰਗ ਕਰਾਉਣ ਵਾਸਤੇ ਸੰਪਰਕ ਕਰ ਸਕਦੇ ਹੋ।
ਚਲੋ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਚੌੜ ਕਰਦਾ ਗਾ ਊਂ। ਹਾਂ, ਤੇ ਇਹ ਕੋਠੀਆਂ ਦਾ ਬਾਈ ਕੀਆਂ ਦਾ ਕੰਮ ਇਹ ਕਰਦੇ ਨੇ, ਦੋਨੇ ਕੋਠੀਆਂ ਦਾ ਰੰਗ ਦਾ, ਤੇ ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ ਮੁੰਡਿਆਂ ਨੇ। ਇਹ ਮਾਨਸਾ ਤਿੰਨ ਕੂਣੀ ਪੁਲ ਦਾ ਹਾਲ ਹੈ ਜੀ। ਇਧਰੋਂ ਪੁਲ ਤੋਂ ਮਸ਼ੀਨਰੀ ਆ ਰਹੀ ਹੈ ਤੇ ਤੇ ਇਧਰ ਓਏ, ਉਹ ਡਿੱਗ ਪਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਤਿੰਨ ਕੂਣੀ ਤੇ ਪਾਣੀ ਖੜਾ, ਦੇਖ ਲਓ ਹਾਲ। ਪੁਲ ਤੋਂ ਉਤਰਨ ਸਾਰ ਤਿੰਨ ਕੂਣੀ ਆ, ਬੱਤੀਆਂ ਆ ਗਈਆਂ ਸਾਹਮਣੇ ਤੇ ਪਾਣੀ ਦਾ ਆਹ ਹਾਲ ਹੋਇਆ ਪਿਆ। ਉਹ ਮੋਟਰਸਾਈਕਲ ਖੜ ਗਿਆ ਵਿੱਚ, ਡਿੱਗਣੋਂ ਬਚ ਗਿਆ ਬਾਈ। ਗੱਲ ਕਰ।
ਪਾਵੇ ਪਾਵੇ ਕਹਿੰਦੇ ਆ ਦੇਖ ਲਓ, ਕਹਿੰਦੇ।
ਮੀਂਹ ਕੱਲ ਪਿਆ, ਪਾਣੀ ਅੱਜ ਵੀ ਦੇਖ ਲਓ ਕੀ ਹਾਲ ਆ।